ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜਿਹੜੀ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਏ, ਕੁਝ ਖਾਸ ਗੱਲਾਂ ਜੋ ਜ਼ਿੰਦਗੀ ਦੇ ਵਿੱਚ ਆਪਾਂ ਨਾਲ ਆਮ ਵਿਚਰਦੀਆਂ, ਪਰ ਆਪਾਂ ਉਹਨਾਂ ਨਾਲ ਖਿਆਲ ਨਹੀਂ ਦਿੰਦੇ। ਤੇ ਇੱਕ ਆਪਾਂ ਦੱਸਦੇ ਸਾਉਣ ਦੇ ਮਹੀਨੇ ਕਿਹੜੇ ਕੰਮ ਆ ਜਿਹੜੇ ਆਪਾਂ ਨੂੰ ਭੁੱਲ ਕੇ ਵੀ ਨਹੀਂ ਕਰਨੇ ਚਾਹੀਦੇ ਤੇ ਆਪਣੇ ਘਰ ਦੇ ਵਿੱਚ ਸੁੱਖ ਸਮਰਿੱਧੀ ਖਤਮ ਹੁੰਦੀ ਆ। ਚਲੋ ਜੀ, ਸਾਉਣ ਦੇ ਮਹੀਨੇ ਵਾਲੇ ਪਹਿਲਾਂ ਆਪਾਂ ਕੰਮ ਦੱਸਦੇ ਹਾਂ, ਫਿਰ ਆਪਾਂ ਤੁਹਾਨੂੰ ਕੁਝ ਜ਼ਿੰਦਗੀ ਦੀਆਂ ਵਿੱਚ ਕੰਮ ਆਉਣ ਵਾਲੀਆਂ ਗੱਲਾਂ ਉਹਨਾਂ ਬਾਰੇ ਦੱਸਦੇ ਹਾਂ ਜਿਨ੍ਹਾਂ ਬਾਰੇ ਆਪਾਂ ਧਿਆਨ ਨਹੀਂ ਦਿੰਦੇ। ਸਾਉਣ ਦੇ ਮਹੀਨੇ ਜੀ, ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਕਿਹਾ ਵੀ ਸੋਮਵਾਰ ਵਾਲੇ ਦਿਨ ਬੈਂਗਣੀ ਦੀ ਸਬਜ਼ੀ ਆਪਾਂ ਭੁੱਲ ਕੇ ਵੀ ਨਹੀਂ ਬਣਾਉਣੀ। ਤੁਸੀਂ ਸਾਉਣ ਦੇ ਮਹੀਨੇ ਤੁਸੀਂ ਕੜ੍ਹੀ ਬਣਾ ਸਕਦੇ ਹੋ, ਇਹ ਬਹੁਤ ਸ਼ੁਭ ਹੈ। ਤੇ ਵੇਖ, ਆਪਣੇ ਸਿੱਖ ਇਤਿਹਾਸ ਦੇ ਵਿੱਚ ਖੀਰ ਪੂੜੇ ਇੱਥੇ ਜ਼ਰੂਰ ਬਣਦੇ ਆ, ਉਹ ਵੀ ਚੰਗੇ ਹੁੰਦੇ ਆ ਜੋ ਆਪਾਂ ਬਣਾਉਂਦੇ। ਦੇਖ ਕੇ ਹਿੰਦੂ ਧਰਮ ਦੇ ਵਿੱਚ ਸ਼ਾਇਦ ਸਾਉਣ ਦੇ ਮਹੀਨੇ ਖੀਰ ਨਹੀਂ ਬਣਾਉਂਦੇ ਇਹ ਲੋਕ, ਪਰ ਆਪਣੇ ਇਹ ਬਣਦੀ ਹੈ ਖੀਰ। ਤੇ ਇੱਕ ਜੀ, ਜਦੋਂ ਵੀ ਸਾਉਣ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਕੋਈ ਕਾਲੇ ਰੰਗ ਦਾ ਸੱਪ ਆਉਂਦਾ, ਸੱਪ ਕਿਸੇ ਵੀ ਤਰ੍ਹਾਂ ਦਾ, ਸਾਉਣ ਦੇ ਮਹੀਨੇ ਉਹਨੂੰ ਭੁੱਲ ਕੇ ਵੀ ਨਾ ਮਾਰੋ। ਉਹਨੂੰ ਕੋਸ਼ਿਸ਼ ਕਰੋ ਭਜਾ ਦਿਓ, ਪਰ ਉਹਨੂੰ ਭੁੱਲ ਕੇ ਵੀ ਨਾ ਮਾਰੋ। ਕਈ ਵਾਰ ਕੋਈ ਦੇਵੀ ਦੇਵਤੇ ਹੁੰਦੇ ਆ ਜੋ ਆਪਾਂ ਨੂੰ ਦਰਸ਼ਨ ਦੇਣ ਆਉਂਦੇ ਆ। ਬਾਕੀ ਸਾਉਣ ਦੇ ਮਹੀਨੇ ਮਾਰਿਆ ਹੋਇਆ ਸੱਪ, ਸਾਉਣ ਦੇ ਮਹੀਨੇ ਜ਼ਿਆਦਾਤਰ ਜੇ ਆਪਾਂ ਵਿਗਿਆਨਕ ਤਰੀਕੇ ਨਾਲ ਸਮਝ ਗਏ ਨਾ, ਸਾਉਣ ਦੇ ਮਹੀਨੇ ਜਿਹੜੇ ਸੱਪ ਨਿਕਲਦੇ ਇੱਕ ਜੋੜਿਆਂ ਦੇ ਰੂਪ ਦੇ ਵਿੱਚ ਹੀ ਨਿਕਲਦੇ। ਫਿਰ ਜਦੋਂ ਇੱਕ ਸੱਪ ਮਾਰ ਦਿੰਦੇ, ਦੂਜਾ ਸੱਪ ਵਾਕਈ ਬਦਲਾ ਲੈਂਦਾ ਜੀ। ਇਹ ਹੋਈ ਹੈ ਸੱਚੀ ਘਟਨਾ, ਸਾਡੇ ਘਰ ਦੇ ਵਿੱਚ ਹੀ ਹੋਈ ਹੈ। ਵਾਕਈ ਦੂਜਾ ਸੱਪ ਬਦਲਾ ਲੈਂਦਾ, ਜਿੰਨਾ ਚਿਰ ਉਹ ਬਦਲਾ ਨਾ ਲਵੇ ਖਹਿੜਾ ਨਹੀਂ ਛੱਡਦਾ। ਇਹਦੇ ਲਈ ਸਾਉਣ ਦੇ ਮਹੀਨੇ ਭੁੱਲ ਕੇ ਵੀ ਨਾ ਮਾਰੋ ਤੇ ਉਹਨੂੰ ਘਰੋਂ ਭਜਾਉਣ ਦੀ ਕੋਸ਼ਿਸ਼ ਕਰੋ। ਜਦੋਂ ਵੀ ਸਾਨੂੰ ਸਾਉਣ ਦੇ ਮਹੀਨੇ ਸੱਪ ਦਿਖਦਾ, ਉਸ ਦਿਨ ਤੁਸੀਂ ਘਰ ਦੇ ਵਿੱਚ ਸ਼ੱਕਰ ਜ਼ਰੂਰ ਵੰਡਣੀ ਹੈ। ਦੇਸੀ ਘਿਓ ਦਾ ਦੀਵਾ ਆਪਦੇ ਘਰ ਦੇ ਵਿੱਚ ਜ਼ਰੂਰ ਲਾਉਣਾ ਹੈਗਾ। ਜੇ ਨਹੀਂ ਵੀ ਘਰ ਦੇ ਵਿੱਚ ਲਾ ਸਕਦੇ, ਕੋਈ ਨਜ਼ਦੀਕ ਤੁਹਾਡੇ ਅੱਕ ਦੀ ਅੱਕ ਹੈ, ਅੱਕ ਦੀ ਜੜ ਚ ਲਾ ਕੇ ਤੇ ਇਸ ਭਗਤ ਤੋਂ ਸੁੱਖਾਂ ਦੀਆਂ ਅਰਦਾਸਾਂ ਜ਼ਰੂਰ ਕਰੋ ਇਹਦੇ ਅੱਗੇ, ਸਾਡੇ ਪਰਿਵਾਰ ਤੇ ਠੰਡ ਵਰਤਾਈ, ਸਾਨੂੰ ਮੁੜ ਕੇ ਦਰਸ਼ਨ ਨਾ ਦੇਈਂ ਤੇ ਤੂੰ ਖੁਸ਼ੀ-ਖੁਸ਼ੀ ਆਪਣੀ ਜਗ੍ਹਾ 'ਚ ਜਾ, ਮੈਂ ਤੈਨੂੰ ਕੁਛ ਨਹੀਂ ਕਹਿੰਦਾ। ਇਸ ਤਰ੍ਹਾਂ ਜੇ ਮੁੜ ਕੇ ਇਹ ਫਿਰ ਸਾਨੂੰ ਸਾਉਣ ਦੇ ਮਹੀਨੇ ਕਿਤੇ ਵੀ ਦਿਖਾਈ ਨਹੀਂ ਦੇਊਗਾ, ਘਰ ਦੇ ਵਿੱਚ ਤੁਹਾਡੇ ਨਹੀਂ ਰਹੂਗਾ। ਉਸ ਰਾਤ ਤੁਸੀਂ ਦੀਵਾ ਜਗਾ ਦਿਓ ਤੇ ਆਪਣੇ ਆਪ ਹੀ ਤੁਹਾਡੇ ਘਰ ਛੱਡ ਕੇ ਚਲਾ ਜਾਊ। ਕੱਚੀ ਲੱਸੀ ਦਾ ਛਿੱਟਾ ਤੁਸੀਂ ਸਾਰਾ ਸਾਉਣ ਦਾ ਮਹੀਨਾ ਘਰ ਦੇ ਵਿੱਚ ਜ਼ਰੂਰ ਦਿਓ, ਤਾਂ ਕਿ ਇਸ ਤਰ੍ਹਾਂ ਜੋ ਜ਼ਹਿਰੀਲੇ ਜਾਨਵਰ ਆ ਤੁਹਾਡੇ ਘਰ ਦੇ ਵਿੱਚ ਨਾ ਪ੍ਰਵੇਸ਼ ਕਰਨ। ਇਸੇ ਲਈ ਕੱਚੀ ਲੱਸੀ ਦਾ ਛਿੱਟਾ ਆਪਾਂ ਦਿੰਦੇ ਆਏ ਹਾਂ, ਆਪਣੇ ਬਜ਼ੁਰਗਾਂ ਤੋਂ ਹੀ ਦਿੱਤਾ ਜਾਂਦਾ ਹੈਗਾ ਜੀ। ਤੇ ਇਹ ਮੈਂ ਤਾਂ ਤੁਹਾਨੂੰ ਦੱਸਦੀ ਹਾਂ, ਸਾਉਣ ਦੇ ਮਹੀਨੇ ਦੇ ਵਿੱਚ ਜੇ ਤੁਹਾਨੂੰ ਗਰੜ ਪੱਖ ਦਿਖਦਾ ਤੇ ਜਾਂ ਨੀਲਕੰਠ ਕਹਿ ਦਿੰਦੇ ਆਪਾਂ, ਇਹ ਤੁਹਾਨੂੰ ਦਰਸ਼ਨ ਦਿੰਦਾ, ਤਾਂ ਸਾਰਾ ਪਰਿਵਾਰ ਇਹਦੇ ਦਰਸ਼ਨ ਜ਼ਰੂਰ ਕਰੋ। ਜੇ ਆ ਕੇ ਤੁਹਾਡੇ ਕੋਠੇ ਉੱਤੇ ਬੈਠਦਾ ਤੇ ਬਹੁਤ ਸ਼ੁਭ ਹੁੰਦਾ।
ਇਹ ਬਹੁਤ ਸ਼ੁਭ ਹੁੰਦਾ। ਸਾਉਣ ਦੇ ਮਹੀਨੇ ਜੇ ਭਰਿੰਡਾਂ ਤੁਹਾਡੇ ਘਰ ਦੇ ਵਿੱਚ ਛੱਤਾ ਪਾਉਂਦੀਆਂ, ਇਹ ਸ਼ੁਭ ਨਹੀਂ ਹੁੰਦਾ। ਸਮਝੋ ਤੁਹਾਡੇ ਘਰ ਵਿੱਚ ਨੈਗੇਟਿਵਿਟੀ ਹੈ, ਕੋਈ ਗਲਤ ਹੈ, ਕੋਈ ਨਜ਼ਰ ਦੋਸ਼ ਹੈ, ਜਿਹੜੀ ਭਰਿੰਡ ਤੁਹਾਡੇ ਘਰ 'ਚ ਆ ਕੇ ਛੱਤਾ ਪਾਉਂਦੀ। ਜੇ ਭਰਿੰਡ ਸਾਉਣ ਦੂਜੇ ਮਹੀਨਿਆਂ ਦੇ ਵਿੱਚ ਪਾਉਂਦੀ ਹੈ, ਵਿਸਾਖ ਦਾ ਹੋਇਆ, ਜੇਠ ਦਾ ਹੋਇਆ, ਹਾੜ੍ਹ ਦਾ ਹੋਇਆ, ਉਹਨਾਂ ਦੇ ਸ਼ੁਭ ਹੈ। ਪਰ ਸਾਉਣ ਦੇ ਮਹੀਨੇ ਜੇ ਭਰਿੰਡ ਤੁਹਾਡੇ ਘਰ ਆ ਕੇ ਛੱਤਾ ਪਾਉਂਦੀ ਹੈ, ਤੁਹਾਡੇ ਲਈ ਬਹੁਤ ਗਲਤ ਹੈ। ਤੁਹਾਡੇ ਘਰੇ ਕਲਾ ਕਲੇਸ਼, ਕੋਈ ਬਿਮਾਰੀ ਆ ਸਕਦੀ ਹੈ। ਤੇ ਇੱਥੇ ਆਪਾਂ ਤੁਹਾਨੂੰ ਕੁਛ ਗੱਲਾਂ ਵਿੱਚ ਸਾਉਣ ਬਾਰੇ ਦੱਸੀਆਂ ਕਿ ਕੜ੍ਹੀ ਤੁਸੀਂ ਬਣਾਓ, ਬਹੁਤ ਸ਼ੁਭ ਹੁੰਦੀ ਹੈ, ਪਰ ਬੈਂਗਣੀ ਸਬਜ਼ੀ ਤੁਸੀਂ ਭੁੱਲ ਕੇ ਵੀ ਨਹੀਂ ਬਣਾਉਣੀ ਸਾਉਣ ਦੇ ਮਹੀਨੇ। ਤੇ ਸਾਉਣ ਦੇ ਮਹੀਨੇ ਜੇ ਵੀ ਤੁਹਾਡੇ ਘਰ ਦੇ ਵਿੱਚ ਕੋਈ ਈਰ ਫਕੀਰ, ਕੋਈ ਮੰਗਤਾ ਆਉਂਦਾ, ਉਹਨੂੰ ਕਦੇ ਵੀ ਖਾਲੀ ਨਾ ਮੋੜਿਓ, ਉਹਨੂੰ ਕੋਈ ਨਾ ਕੋਈ ਚੀਜ਼ ਦਿਓ। ਖਾਸ ਕਰਕੇ ਹਰੀ ਚੀਜ਼ ਦਾ ਦਾਨ ਤੁਸੀਂ ਜ਼ਰੂਰ ਕਰੋ। ਜੇ ਕੋਈ ਵਾਰ ਕੋਈ ਨੀਰੇ ਚਾਰੇ ਵਾਲਾ ਹੀ ਆ ਜਾਂਦਾ ਨਾ, ਉਹਨੂੰ ਥੱਬਾ ਨੀਰੇ ਦਾ ਦੇ ਦਿਓ। ਕੋਈ ਪਸ਼ੂਆਂ ਡੰਗਰਾਂ ਵਾਲੇ ਆ ਜਾਂਦੇ ਆਪਣੇ ਪਿੰਡਾਂ ਦੇ ਵਿੱਚ, ਨੀਰਾ ਚਾਰਾ ਦੇ ਦਿਓ। ਜੇ ਕੋਈ ਸੁਹਾਗਣ ਔਰਤ ਆ, ਉਹਨੂੰ ਹਰੇ ਰੰਗ ਦੀਆਂ ਚੂੜੀਆਂ ਦਿਓ, ਹਰੇ ਰੰਗ ਦੇ ਕੱਪੜਿਆਂ ਦਾ ਦਾਨ ਤੁਸੀਂ ਕਰੋ, ਬਹੁਤ ਤੁਹਾਡੇ ਲਈ ਸ਼ੁਭ ਹੈ ਜੀ। ਹੁਣ ਆਪਾਂ ਤੁਹਾਨੂੰ ਇੱਥੇ ਦੱਸਦੇ ਹਾਂ ਜੀ ਕੁਛ ਕੁ ਗੱਲਾਂ ਜੋ ਤੁਹਾਡੇ ਲਈ ਜ਼ਰੂਰੀ ਹੈ। ਤੇ ਉਹਦੇ ਵਿੱਚ ਆਪਾਂ ਹੁਣ ਤਾਰੀਫ, ਇੱਜ਼ਤ, ਪਿਆਰ ਅਤੇ ਵਕਤ, ਇਹ ਚਾਰ ਚੀਜ਼ਾਂ ਔਰਤ ਨੂੰ ਦੀ ਜ਼ਰੂਰਤ ਹੈ। ਜੇ ਕੋਈ ਆਦਮੀ ਕੋਲ ਇਹ ਚਾਰ ਚੀਜ਼ਾਂ ਨਾ ਜੀ, ਤੇ ਉਹਦੀ ਜ਼ਿੰਦਗੀ ਬਹੁਤ ਖੁਸ਼ਗਵਾਰ ਹੁੰਦੀ ਹੈ, ਸੋਹਣੀ ਜ਼ਿੰਦਗੀ, ਤੇ ਘਰ ਦੇ ਵਿੱਚ ਸਭ ਤੋਂ ਵੱਧ ਸਕੂਨ ਉਸ ਘਰ ਦੇ ਵਿੱਚ ਹੁੰਦਾ। ਸਿਰਫ ਇਹ ਦੋ ਚੀਜ਼ਾਂ ਨਾਲ ਹੀ ਲੋਕ ਆਪਾਂ ਨੂੰ ਪਸੰਦ ਕਰਦੇ ਆ, ਚਾਹੇ ਆਪਾਂ ਪੂਰੇ ਕਾਮਯਾਬ ਆ ਤੇ ਚਾਹੇ ਆਪਾਂ ਬਹੁਤ ਜ਼ਿਆਦਾ ਖੂਬਸੂਰਤ ਹੈ। ਇਨਸਾਨ ਦੀ ਜਿਹੜੀ ਖੁਸ਼ੀ ਹੈ, ਸਿਰਫ 9 ਦਿਨ ਤੱਕ ਹੀ ਰਹਿੰਦੀ ਹੈਗੀ। ਖੁਸ਼ੀ ਆਪਾਂ ਨੂੰ ਅਸਲ ਖੁਸ਼ੀ ਕਦੋਂ ਮਿਲਦੀ ਹੈ? ਜਦੋਂ ਆਪਾਂ ਦੂਜਿਆਂ ਨਾਲ ਤੁਲਨਾ ਕਰਨੀ ਛੱਡ ਦਿੰਦੇ ਹਾਂ ਵੀ ਮੈਂ ਉਹਦੇ ਵਰਗਾ ਜਾਂ ਉਹ ਮੇਰੇ ਵਰਗਾ ਜਾਂ ਮੈਂ ਉਹਦੇ ਵਰਗਾ ਬਣਾਂ। ਜਦੋਂ ਇਸ ਤਰ੍ਹਾਂ ਆਪਾਂ ਦੂਜਿਆਂ ਨਾਲ ਤੁਲਨਾ ਕਰਨੀ ਛੱਡ ਦਿੰਦੇ ਹਾਂ, ਉਦੋਂ ਤੁਸੀਂ ਜ਼ਿੰਦਗੀ 'ਚ ਪੂਰੇ ਖੁਸ਼ ਹੈ। ਦੌਲਤ ਇੱਕ ਐਸੀ ਦੀਵਾਰ ਹੈ ਕਿ ਜਿਹੜਾ ਦੌਲਤਮੰਦ ਵਿਅਕਤੀ ਦੇ ਵਿੱਚ ਕਿੰਨੇ ਵੀ ਐਬ ਹੈ, ਉਹਨਾਂ ਨੂੰ ਛੁਪਾ ਲੈਂਦੀ ਹੈ। ਗਰੀਬ ਦੀ ਗਰੀਬੀ ਇੱਕ ਐਸਾ ਐਬ ਆ ਉਹਦਾ, ਜਿਹੜਾ ਨਾ ਛੁਪਿਆ ਵੀ ਛੁਪਾ ਨਹੀਂ ਸਕਦਾ। ਆਪ ਕਿੰਨੇ ਵੀ ਅਮੀਰ ਕਿਉਂ ਨਾ ਹੋ, ਕਿੰਨੇ ਵੀ ਸੁਪਨੇ ਕਿਉਂ ਨਾ ਤੁਸੀਂ ਪੂਰੇ ਕਰ ਲਓ, ਪਰ ਆਪਣਾ ਸਬਰ ਆ ਜਿਹੜਾ ਉਹ ਕਿਤੇ ਵੀ ਖਤਮ ਨਹੀਂ ਹੁੰਦਾ। ਆਪਾਂ ਨੂੰ ਸਬਰ ਨਹੀਂ ਆਉਂਦਾ, ਹੋਰ ਹੋਰ ਵਧੀ ਜਾਂਦਾ ਆਪਣਾ ਇਹ। ਇਹ ਭੁੱਲ ਤਾਂ ਸਕਦਾ, ਲੇਕਿਨ ਮਾਫ ਨਹੀਂ ਕਰ ਸਕਦਾ। ਔਰਤ ਆ ਜਿਹੜੀ, ਉਹ ਮਾਫ ਕਰ ਦਿੰਦੀ ਹੈ, ਭੁੱਲ ਨਹੀਂ ਸਕਦੀ। ਇੱਕ ਔਰਤ 48 ਘੰਟਿਆਂ ਤੋਂ ਅੰਦਰ ਰਾਜ ਨਹੀਂ ਰੱਖ ਸਕਦੀ। ਜਦੋਂ ਕੋਈ ਆਦਮੀ, ਕੋਈ ਔਰਤ ਇਹ ਕਹਿ ਦਿੰਦਾ ਕਿ ਮੈਨੂੰ ਕਿਸੇ ਦੀ ਲੋੜ ਨਹੀਂ ਜਾਂ ਮੈਨੂੰ ਇਕੱਲੇ ਨੂੰ ਛੱਡ ਦਿਓ, ਤਾਂ ਖਾਸ ਕਰਕੇ ਉਹਨੂੰ ਉਸ ਸਮੇਂ ਕਿਸੇ ਇਹੋ ਜਿਹੇ ਇਨਸਾਨ ਦੀ ਬਹੁਤ ਲੋੜ ਹੁੰਦੀ ਹੈ ਜੋ ਉਹਦੀ ਮਦਦ ਕਰ ਸਕੇ, ਉਹਦੇ ਮਨ ਦੀ ਗੱਲ ਨੂੰ ਸੁਣ ਸਕੇ। ਜੋ ਗਰੀਬ ਇਨਸਾਨ ਆ, ਉਹਦਾ ਕੋਈ ਦੋਸਤ ਨਹੀਂ ਹੁੰਦਾ, ਕੋਈ ਆਪਣਾ ਨਹੀਂ ਹੁੰਦਾ। ਉਹਨੂੰ ਜ਼ਿੰਦਗੀ ਦਾ ਸਫ਼ਰ ਸਿਰਫ ਇਕੱਲਿਆਂ ਹੀ ਕਰਨਾ ਪੈਂਦਾ। ਅਗਰ ਜੇ ਤੁਸੀਂ ਸਫ਼ਰ ਕਰਦੇ ਬੱਸ 'ਚ, ਬੱਸ ਦੇ ਵਿੱਚ, ਕਿਤੇ ਗੱਡੀ ਦੇ ਵਿੱਚ, ਤੁਸੀਂ ਸਿਰਫ ਖਿੜਕੀ ਵਾਲੀ ਸੀਟ ਨੂੰ ਤੇ ਬੈਠਣਾ ਚਾਹੁੰਦੇ ਆ, ਤਾਂ ਮੁਮਕਿਨ ਹੈ ਕਿ ਤੁਸੀਂ ਤਣਾਅ ਤੇ ਇਕੱਲਾ ਰਹਿਣਾ ਹੀ ਪਸੰਦ ਕਰਦੇ ਹੋ। ਤਿੰਨ ਚੀਜ਼ਾਂ ਹੀ ਹੁੰਦੀਆਂ ਮਰਦ ਦੀ ਦੁੱਖ ਦੀ ਰਗ। ਜੇ ਤੁਸੀਂ ਤਿੰਨੇ ਇਹ ਸਮਝ ਲਓ, ਜੇ ਮਰਦ ਦੀ ਦੁੱਖ ਦੀ ਰਗ ਹੁੰਦੀ ਹੈ, ਜੇ ਤੁਸੀਂ ਸਮਝ ਲਓ ਤਾਂ ਤੁਸੀਂ ਉਸ ਦੇ ਦੀਵਾਨੇ ਹੋ ਜਾਓਗੇ। ਖੂਬਸੂਰਤੀ, ਇਸ਼ਕ ਤੇ ਚੰਗਾ ਖਾਣਾ, ਇਹੀ ਤਿੰਨ ਮਰਦ ਦੀ ਦੁੱਖ ਦੀ ਰਗ ਹੁੰਦੀ ਹੈ। ਜੇ ਆਪਾਂ ਇਹਨਾਂ ਨੂੰ ਸਮਝ ਲਈਏ ਤਾਂ ਸਮਝ ਲਓ ਉਹ ਆਪਣੇ ਦੀਵਾਨੇ। ਜਦੋਂ ਕੋਈ ਇਨਸਾਨ ਤੁਹਾਨੂੰ ਕਹਿੰਦਾ ਕਿ ਮੈਨੂੰ ਕੋਈ ਫਰਕ ਨਹੀਂ ਪੈਂਦਾ, ਤਾਂ ਸਮਝੋ ਤੁਸੀਂ ਉਸ ਸਮੇਂ ਉਹਨੂੰ ਬਹੁਤ ਫਰਕ ਪੈਂਦਾ ਹੈ। ਇਹ ਛੋਟੀਆਂ-ਛੋਟੀਆਂ ਗੱਲਾਂ ਹੁੰਦੀਆਂ, ਜੇ ਆਪਾਂ ਇਹਨਾਂ ਨੂੰ ਡੂੰਘਾਈ ਤੱਕ ਸੋਚੀਏ। ਨਿੱਕੀਆਂ ਗੱਲਾਂ ਦੇ ਵਿੱਚੋਂ ਹੀ ਵੱਡੇ ਅਰਥ ਹੁੰਦੇ ਆ, ਪਰ ਆਪਾਂ ਛੋਟੀ ਜਿਹੀ ਗੱਲ ਸਮਝ ਕੇ ਇਹਨੂੰ ਛੱਡ ਦਿੰਦੇ ਆ। ਤੇ ਇਸ ਤਰ੍ਹਾਂ ਜੋ ਵੀ ਵੇਖੋ ਆਪਾਂ ਅੱਜ ਦੇ ਸਮੇਂ ਦੀ ਜਿਹੜੀ ਅੱਜ ਦੇ ਸਮੇਂ ਦੀ ਦੌੜ ਹੈ, ਇਹਦੇ ਵਿੱਚ ਪੈਸਾ, ਖੂਬਸੂਰਤੀ, ਇਹਨਾਂ ਚੀਜ਼ਾਂ ਦੇ ਵਿੱਚ, ਚੰਗਾ ਖਾਣਾ, ਚੰਗਾ ਪਹਿਨਣਾ, ਇਹਨਾਂ ਚੀਜ਼ਾਂ ਦੇ ਵਿੱਚ ਹੀ ਲੋਕ ਸਿਮਟ ਕੇ ਰਹਿ ਗਏ। ਪਰ ਜੇ ਆਪਾਂ ਇਸ ਤੋਂ ਪਿੱਛੇ ਜਾਈਏ, ਆਪਣੇ ਦਾਦੇ ਪੜਦਾਦਿਆਂ ਵਾਲੀ ਲਾਈਫ ਦੇ ਵਿੱਚ ਜਾਈਏ, ਉੱਥੇ ਨਹੀਂ, ਉੱਥੇ ਸਿਰਫ ਇਨਸਾਨ ਦੇ ਗੁਣ ਦੇਖੇ ਜਾਂਦੇ ਸੀ, ਉਹਦੀ ਖੂਬਸੂਰਤੀ ਨਹੀਂ ਦੇਖੀ ਜਾਂਦੀ ਸੀ, ਉਹਦੇ ਵਿਚਲੀ ਸੀਰਤ ਦੇਖੀ ਜਾਂਦੀ ਸੀ, ਉਹਦੇ ਗੁਣ ਦੇਖੇ ਜਾਂਦੇ ਸੀਗੇ, ਜੋ ਉਹਨਾਂ ਨੂੰ ਕੀਲ ਕੇ ਰੱਖ ਦਿੰਦੇ ਸੀਗੇ। ਤੇ ਅੱਜ ਦੇ ਸਮੇਂ ਦੇ ਵਿੱਚ ਪੈਸਾ, ਲੀੜਾ, ਕੱਪੜਾ ਦੇਖ ਤੇ ਖੂਬਸੂਰਤੀ ਦੇਖੀ ਜਾਂਦੀ ਹੈ, ਵਿੱਚੋਂ ਭਾਵੇਂ ਕੋਈ ਖੋਟਾ ਸਿੱਕਾ ਹੀ ਕਿਉਂ ਨਾ ਹੋਵੇ, ਵਿੱਚੋਂ ਕੁਛ ਨਾ ਕੁਛ ਨਹੀਂ ਦਿਖਦਾ, ਬਾਅਦ 'ਚ ਭਾਵੇਂ ਆਪਾਂ ਪਛਤਾਈ ਚੱਲੀਏ। ਪਰ ਪਿਛਲੇ ਲੋਕਾਂ ਦੇ ਸਮਿਆਂ ਦੇ ਵਿੱਚ ਲੋਕ ਬਹੁਤ ਸੱਚੇ ਸੀ। ਜਿੰਨੀ ਵਿੱਦਿਆ ਤੋਂ, ਪੜ੍ਹਾਈ ਤੋਂ ਉਹ ਦੂਰ ਸੀ, ਓਨੇ ਉਹ ਸੱਚੇ ਤੇ ਇਮਾਨਦਾਰ ਸੀ। ਜਿੰਨੇ ਉਹ ਵਿੱਦਿਆ ਦੇ ਨਾਲ ਜੁੜ ਗਏ, ਪੜ੍ਹਾਈ ਦੇ ਰਿਲੇਟਡ ਆ ਗਏ, ਵਿਗਿਆਨਕ ਤੱਤਾਂ ਨਾਲ ਜੁੜ ਗਏ, ਓਨੇ ਉਹ ਆਪਣੇ ਆਪ ਤੋਂ ਪਰੇ ਹੋ ਗਏ। ਓਨੇ ਉਹ ਸਿਰਫ ਦੁਨਿਆਵੀ ਉਲਝਣਾਂ ਦੇ ਵਿੱਚ ਹੀ ਫਸ ਕੇ ਰਹਿ ਗਏ। ਮੋਹ, ਪਿਆਰ, ਰਿਸ਼ਤੇ, ਨਾਤੇ ਸਭ ਖਤਮ ਹੋ ਗਏ। ਉਹ ਸਹਿਣਸ਼ੀਲਤਾ, ਸਬਰ ਸ਼ਕਤੀ ਜੋ ਉਹਨਾਂ ਦੇ ਵਿੱਚ ਸੀ, ਉਹ ਸਭ ਆਪਾਂ ਖਤਮ ਕਰ ਲਿਆ। ਤੇ ਆਪਾਂ ਇੱਕ ਬਿਮਾਰੀਆਂ ਦੇ ਵਿੱਚ ਤੇ ਇੱਕ ਇਹ ਮੀਡੀਆ ਦੇ ਵਿੱਚ ਤੇ ਇਹ ਵਿਗਿਆਨਕ ਤਰੀਕੇ ਦੇ ਵਿੱਚ ਆਪਾਂ ਨੂੰ ਉਲਝ ਕੇ ਰੱਖਤਾ। ਲੋਕ ਆਪਣੇ ਬਹੁਤ ਦੂਰ ਕਰ ਦਿੱਤੇ। ਪਰ ਪਹਿਲਾਂ ਸਮਿਆਂ ਦੇ ਵਿੱਚ ਬੇਗਾਨੇ ਵੀ ਆਪਣਿਆਂ ਵਰਗੇ, ਆਪਣੇ ਵਰਗਾ ਹੀ ਅਹਿਸਾਸ ਕਰਾਉਂਦੇ ਸੀ, ਪਰ ਅੱਜ ਆਪਣੇ ਵੀ ਬੇਗਾਨੇ ਬਣ ਕੇ ਰਹਿ ਗਏ। ਸਿਰਫ ਇਹ ਸਾਰਾ ਕੁਛ ਵਿਗਿਆਨਕ ਤਰੀਕੇ ਨਾਲ ਪੜ੍ਹਾਈ ਜ਼ਿਆਦਾ ਪੜ੍ਹਨ ਕਰਕੇ ਲੋਕਾਂ ਦਾ ਖੂਨ ਸਫੈਦ ਹੋ ਗਿਆ। ਲੋਕ ਸਿਰਫ ਪੈਸੇ ਨੂੰ ਤਰਜੀਹ ਦੇਣ ਲੱਗ ਗਏ, ਰਿਸ਼ਤੇ ਸਭ ਪਾਣੀ ਹੋ ਗਏ। ਹੁਣ ਸਿਰਫ ਜਿੱਥੇ ਪੈਸਾ ਤੇ ਰਿਸ਼ਤਾ ਹੈ, ਰਿਸ਼ਤਾ ਹੈ। ਤੇ ਅੱਜ ਦੇ ਸਮੇਂ ਦੇ ਵਿੱਚ ਰਿਸ਼ਤਾ ਨਹੀਂ ਚੁਣਿਆ ਜਾਂਦਾ, ਸਿਰਫ ਪੈਸਾ ਚੁਣਿਆ ਜਾਊਗਾ। ਕੋਈ ਭੈਣ ਭਰਾ ਨਹੀਂ ਚੁਣੀਦਾ, ਸਿਰਫ ਪੈਸਾ ਚੁਣਿਆ ਜਾਊਗਾ। ਇੱਕ ਪਾਸੇ ਭੈਣ ਭਰਾ ਖੜ੍ਹਾ ਲਓ, ਮਾਂ ਪਿਓ ਖੜ੍ਹਾ ਲਓ, ਇੱਕ ਪਾਸੇ ਪੈਸਾ ਖੜ੍ਹਾ ਲਓ, ਤੇ ਸਾਰੇ ਰਿਸ਼ਤੇ ਛੱਡ ਕੇ ਆਦਮੀ ਸਿਰਫ ਪੈਸੇ ਨੂੰ ਚੁਣੂਗਾ। ਇਹ ਅੱਜ ਦਾ ਦੌਰ ਹੈ। ਜਿਹੜਾ ਉਦੋਂ ਦਾ ਦੌਰ ਸੀ, ਉਦੋਂ ਪੈਸੇ ਨੂੰ ਠੋਕਰ ਵੱਜਦੀ ਸੀ, ਸਾਰੇ ਰਿਸ਼ਤੇ ਇੱਕ ਥਾਂ ਸਿਮਟ ਕੇ ਰਹਿ ਜਾਂਦੇ ਸੀ। ਉਦੋਂ ਵੀ ਇਹੀ ਰਿਸ਼ਤੇ ਖਿਲਾਰ ਲਓ ਤੇ ਪੈਸਾ ਖਿਲਾਰ ਲਓ, ਲੋਕ ਪੈਸੇ ਨੂੰ ਠੋਕਰ ਮਾਰ ਦਿੰਦੇ ਸੀ, ਰਿਸ਼ਤਿਆਂ ਨੂੰ ਨਾਲ ਲੈ ਕੇ ਚੱਲਦੇ ਸੀ। ਤਾਂ ਹੀ ਇਹ ਰਿਸ਼ਤੇ ਦੁੱਧ ਵਰਗੇ ਸਫੈਦ ਸੀ। ਜਿੰਨੇ ਕੱਚੇ ਘਰਾਂ ਦੇ ਵਿੱਚ ਰਹਿੰਦੇ ਸੀ, ਓਨੇ ਸੱਚੇ ਦਿਲਾਂ ਵਾਲੇ ਰਿਸ਼ਤੇ ਸੀਗੇ, ਜਿਹੜੇ ਨਿਭਦੇ ਸੀ, ਨਿਭਾਉਂਦੇ ਸੀ, ਆਪਣਿਆਂ ਦੇ ਉੱਤੇ ਜਾਨ ਵਾਰ ਦਿੰਦੇ ਸੀ। ਅੱਜ ਆਪਦੇ ਆਪ ਦੇ ਹੱਥੀਂ ਆਪਣਿਆਂ ਨੂੰ ਮਾਰ ਰਹੇ ਆ, ਜਾਨ ਤਾਂ ਬਹੁਤ ਦੂਰ ਦੀ ਗੱਲ।
ਇਹ ਸਮਾਂ ਇੰਨਾ, ਮੈਂ ਕਹਿੰਦੀ ਵਿਗਿਆਨਕ ਯੁੱਗ ਦੇ ਨਾਲ ਨਾਲ, ਵਿਗਿਆਨਕ ਯੁੱਗ ਨਹੀਂ ਆਇਆ ਜੀ, ਕਲਯੁੱਗ ਆ ਗਿਆ। ਉਦੋਂ ਸਤਯੁਗ ਸੀ ਜਦੋਂ ਵਿਗਿਆਨ ਤੋਂ ਬਿਨਾਂ, ਉਦੋਂ ਤਾਂ ਲੋਕ ਤਾਂ ਕਹਿੰਦੇ ਆ ਬਿਨਾਂ ਪੜ੍ਹਾਈ ਤੋਂ ਇਨਸਾਨ ਅੰਨ੍ਹਾ ਹੈ, ਪਰ ਮੈਂ ਕਹਿੰਦੀ ਬਿਨਾਂ ਪੜ੍ਹਾਈ ਤੋਂ ਇਨਸਾਨ ਬਹੁਤ ਜ਼ਿਆਦਾ ਸਮਝਦਾਰ ਸੀ, ਜਿਹੜਾ ਬੰਦੇ ਦੀ ਪਰਖ ਕਰਦਾ ਸੀ, ਜੀਵ ਜੰਤੂਆਂ ਦੀ ਪਰਖ ਕਰਦਾ ਸੀ, ਕੁਦਰਤ ਦੇ ਬਹੁਤ ਨਜ਼ਦੀਕ ਸੀ। ਜਿੰਨਾ ਪੜ੍ਹ ਲਿਖ ਗਿਆ ਓਨਾ ਕੁਦਰਤ ਤੋਂ ਦੂਰ ਹੋ ਗਿਆ, ਜੀਵ ਜੰਤੂਆਂ ਦੀਆਂ ਹੱਤਿਆ ਹੋਣ ਲੱਗ ਗਈਆਂ, ਜਿਉਂਦੇ ਜਾਨਵਰਾਂ ਨੂੰ ਖਾਣ ਲੱਗ ਗਿਆ, ਓਨਾ ਹੀ ਇਨਸਾਨ ਬੇਵਕੂਫ ਤੇ ਇੱਕ ਪਸ਼ੂਆਂ ਵਾਲੀ ਜ਼ਿੰਦਗੀ ਜਿਉਣ ਲੱਗ ਗਿਆ। ਇਹ ਮੇਰੀ ਸਮਝ ਹੈ ਜੀ, ਬਾਕੀ ਤੁਸੀਂ ਆਪ ਬਹੁਤ ਸਮਝਦਾਰ ਆ, ਸਾਰੇ ਆਪੋ ਆਪਦੇ ਤੱਥ ਕੱਢਿਓ ਕਿ ਅਸਲ ਜ਼ਿੰਦਗੀ ਦੇ ਵਿੱਚ ਕੀ ਹੋ ਰਿਹਾ, ਕਿਉਂ ਇਹ ਸਮਾਂ ਆਇਆ। ਸਾਰੇ ਹੁਣ ਪੁਰਾਣੇ ਸਮਿਆਂ ਨੂੰ ਆਪਾਂ ਯਾਦ ਕਰਦੇ ਹਾਂ ਵੀ ਉਹ ਸਮਾਂ ਬਹੁਤ ਭਲਾ ਸੀ, ਪਰ ਅੱਜ ਦਾ ਸਮਾਂ ਬਹੁਤ ਮਾੜਾ ਹੈ। ਇਹ ਕਿਉਂ ਇਸ ਤਰ੍ਹਾਂ ਆਇਆ, ਕੀ ਕਾਰਨਾਂ ਕਰਕੇ ਆਇਆ, ਮੇਰਾ ਤਾਂ ਇਹੀ ਹੈ। ਤੇ ਜੋ ਮੇਰੇ ਮਨ ਦੀਆਂ ਗੱਲਾਂ ਸੀ ਤੁਹਾਡੇ ਨਾਲ ਮੈਂ ਸਾਂਝੀਆਂ ਕੀਤੀਆਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਵੀਡੀਓ ਕਿੱਦਾਂ ਦੀ ਲੱਗੀ। ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜਦੇ ਹੋ, ਤੁਹਾਡਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।